ਪਿਆਰ ਭਰੀ ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਮੈਂ ਤੁਹਾਨੂੰ ਅੱਜ ਹਲਦੀ ਤੇ ਬੇਸਣ ਦਾ ਦੁੱਧ ਘਰ ਵਿੱਚ ਤਿਆਰ ਕਰਨਾ ਦੱਸਦੀ ਹਾਂ, ਕਿਵੇਂ ਤੁਸੀਂ ਸੌਖੇ ਤਰੀਕੇ ਨਾਲ ਘਰ ਵਿੱਚ ਤਿਆਰ ਕਰ ਸਕਦੇ ਹੋ। ਮੈਂ ਥੋੜ੍ਹੀ ਜਿਹੀ ਮਲੱਠੀ ਲਈ ਆ, ਬਿਲਕੁਲ ਥੋੜ੍ਹੀ ਜਿਹੀ ਆ, ਤੇ ਫਿਰ ਉਸ ਤੋਂ ਬਾਅਦ ਮੈਂ ਥੋੜ੍ਹੀ ਦਾਲਚੀਨੀ ਲਈ ਆ, ਦੋ ਲੌਂਗ ਲੈ ਲਏ, ਦੋ ਇਲਾਇਚੀਆਂ ਲਈਆਂ ਨੇ, ਤੇ ਇਹ ਹੈਗੀਆਂ ਆਪਣੀਆਂ ਖੰਜੂਰਾਂ, ਤਿੰਨ ਖੰਜੂਰਾਂ ਲਈਆਂ ਨੇ। ਤੇ ਤੁਸੀਂ ਇਹਦੀ ਥਾਂ ਤੇ ਗੁੜ ਜਾਂ ਖੰਡ ਵੀ ਲੈ ਸਕਦੇ ਆ, ਪਰ ਮੈਨੂੰ ਲੱਗਦਾ ਵੀ ਇਹ ਥੋ ਚੰਗੀਆਂ ਸਿਹਤ ਲਈ, ਤੁਸੀਂ ਖੰਜੂਰਾਂ ਹੀ ਵਰਤੋਂ ਤਾਂ ਚੰਗੀਆਂ ਨੇ, ਹੈ ਨਾ। ਥੋੜ੍ਹੇ ਚਾਰ ਪੰਜ ਕਾਜੂ ਲਏ ਆ ਤੇ ਛੇ ਗਿਰੀਆਂ ਲਈਆਂ ਨੇ, ਬਦਾਮ ਦੀਆਂ ਗਿਰੀਆਂ ਲਈਆਂ ਨੇ। ਇਹ ਹੈਗਾ ਵਾ ਕੇਸਰ। ਇੱਕ ਸਪੂਨ ਹਲਦੀ ਦਾ ਲਿਆ ਵਾ, ਛੋਟਾ ਸਪੂਨ ਆ ਇਹ, ਟੀ ਸਪੂਨ। ਤੇ ਇਹ ਆਪਣਾ ਹੈਗਾ ਵਾ ਦੋ ਵੱਡੇ ਚਮਚ ਬੇਸਣ ਦੇ ਤੇ ਡੇਢ ਚਮਚ ਹੈਗਾ ਵਾ ਦੇਸੀ ਘਿਓ ਦਾ। ਇਹ ਆਪਾਂ ਲਿਆ ਹੈਗਾ ਵਾ ਦੁੱਧ, ਅਸੀਂ ਤਾਂ ਇਸ ਕੰਪਨੀ ਦਾ ਦੁੱਧ ਵਰਤਦੇ ਹਾਂ, ਤੁਸੀਂ ਕੋਈ ਵੀ ਦੁੱਧ ਲੈ ਸਕਦੇ ਆ, ਲੋ ਫੈਟ ਵਾਲਾ ਜਾਂ ਤੁਸੀਂ ਜ਼ਿਆਦਾ ਫੈਟ ਵਾਲਾ ਵੀ ਲੈ ਸਕਦੇ ਆ, ਡਿਪੈਂਡ ਕਰਦਾ ਤੁਸੀਂ ਕਿਹੜਾ ਦੁੱਧ ਪੀਣਾ ਪਸੰਦ ਕਰਦੇ ਆ। ਇਹ ਮੇਰੇ ਕੋਲੇ ਕੱਪ ਆ, ਇਹ ਮੈਂ ਦੋ ਕੱਪ ਦੁੱਧ ਦੇ ਪਾ ਕੇ ਗਰਮ ਕਰੂੰਗੀ। ਇਹ ਮੈਂ ਦੋ ਕੱਪ ਪਤੀਲੇ ਵਿੱਚ ਪਾ ਲੈਣੇ ਆ। ਇਹ ਮੈਂ ਦੋ ਕੱਪ ਪਤੀਲੇ ਵਿੱਚ ਪਾ ਲੈਣੇ ਆ। ਜਿਹੜਾ ਮੈਂ ਦੁੱਧ ਪਤੀਲੇ ਵਿੱਚ ਪਾਇਆ ਸੀ, ਉਸ ਨੂੰ ਮੈਂ ਉਬਲਣ ਵਾਸਤੇ ਰੱਖ ਦਿੱਤਾ। ਇਹ ਮੈਂ ਚੀਜ਼ਾਂ ਸਾਰੀਆਂ ਗ੍ਰੈਂਡ ਜੇ ਕਰ ਲਈਆਂ, ਖੰਜੂਰਾਂ ਵੀ ਬਰੀਕ ਬਰੀਕ ਕੱਟ ਲਈਆਂ, ਇਹ ਮੈਂ ਗਿਰੀਆਂ ਤੇ ਕਾਜੂ ਵੀ ਛੋਟੇ ਛੋਟੇ ਕੱਟ ਲਏ। ਜੇ ਪੀਸ ਲਈਦਾ ਤਾਂ ਬਹੁਤ ਬਰੀਕ ਪਾਊਡਰ ਬਣ ਜਾਂਦਾ, ਫਿਰ ਤੁਹਾਨੂੰ ਸਵਾਦ ਨਹੀਂ ਲੱਗਦਾ ਗਾ, ਓਨਾ ਟੇਸਟ ਨਹੀਂ ਮੂੰਹ 'ਚ ਆਉਂਦਾ। ਇਹ ਮੈਂ ਗਿਰੀਆਂ ਵਗੈਰਾ ਸਾਰਾ, ਦਾਲਚੀਨੀ, ਲੌਂਗ, ਇਹ ਵੀ ਮੈਂ ਪੀਸ ਕੇ ਕੁੱਟ ਕੇ ਰੱਖ ਜੇ ਲਏ ਆ, ਹੈ ਨਾ। ਹੁਣ ਮੈਂ ਦੁੱਧ ਉਬਲਣਾ ਰੱਖ ਦਿੱਤਾ। ਹੁਣ ਆਪਾਂ ਇੱਕ ਪਾਸੇ ਘਿਓ ਪਾ ਕੇ ਬੇਸਣ ਨੂੰ ਥੋੜ੍ਹਾ ਭੁੰਨਦੇ ਹਾਂ। ਜਦੋਂ ਇਹ ਗੋਲਡਨ ਬਰਾਊਨ ਜਿਹਾ ਹੋ ਜਾਵੇ, ਉਦੋਂ ਤੁਸੀਂ ਇਹਨਾਂ ਨੂੰ ਮਿਕਸ ਕਰਨਾ। ਇਹ ਦੁੱਧ ਆਪਣਾ ਉਬਲ ਰਿਹਾ ਤੇ ਇੱਧਰ ਆਪਾਂ ਰੱਖ ਲਿਆ ਘਿਓ। ਇਹਦੇ ਵਿੱਚ ਆਪਾਂ ਬੇਸਣ ਪਾ ਕੇ, ਹਲਦੀ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਣਾ ਵਾ।
ਆਹ ਦੇਖੋ, ਇਹ ਆਪਾਂ ਪਾ ਦਿੱਤਾ। ਇਹਨੂੰ ਹੌਲੀ ਹੌਲੀ ਸਿਮ ਤੇ ਭੁੰਨਣਾ ਵਾ, ਆਏਂ ਨਹੀਂ ਬਈ ਕਾਹਲੀ ਨਹੀਂ ਕਰਨੀ ਤੁਸੀਂ, ਠੀਕ ਆ। ਫਿਰ ਕਈ ਵਾਰੀ ਉੱਦਾਂ ਤਾਂ ਹੋ ਜਾਂਦਾ ਹੈ ਕਾਲਾ ਜਿਹਾ, ਪਰ ਭੁੱਜਦਾ ਨਹੀਂ, ਉਹ ਕੱਚਾ ਰਹਿ ਜਾਂਦਾ ਵਾ, ਠੀਕ ਹੈ ਨਾ। ਥੋੜ੍ਹਾ ਤੁਸੀਂ ਟਾਈਮ ਲਾਓ, ਚੀਜ਼ ਰੀਝ ਨਾਲ ਬਣਾਓ, ਬਹੁਤ ਸਵਾਦ ਬਣਦੀ ਆ ਫਿਰ। ਹੁਣ ਜੀ ਆਪਣੇ ਦੁੱਧ ਨੂੰ ਉਬਾਲਾ ਆ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਖੰਜੂਰਾਂ ਪਾ ਦੇਣੀਆਂ ਨੇ। ਇਹ ਆਪਾਂ ਜਿਹੜੀਆਂ ਖੰਜੂਰਾਂ ਦੇਖੋ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਇਹਨਾਂ ਨੇ ਵਿੱਚੇ ਹੀ ਮੈਲਟ ਜੇ ਹੋ ਜਾਣਾ ਵਾ, ਠੀਕ ਆ ਨਾ। ਇਹਦੇ ਨਾਲ ਬਹੁਤ ਸੋਹਣਾ ਬਣ ਜਾਣਾ, ਸੰਘਣਾ ਵੀ ਹੋ ਜਾਣਾ ਵਾ। ਇੱਧਰ ਆਹ ਥੋੜ੍ਹਾ ਆਪਣਾ ਬੇਸਣ ਗੋਲਡਨ ਬਰਾਊਨ ਜਿਹਾ ਹੋ ਗਿਆ ਤੇ ਹਲਦੀ ਆ ਜਿਹੜੀ ਇਹ ਬਾਅਦ ਚ ਪਾਵੇ, ਉਦੋਂ ਹੀ ਨਾ ਪਾਵੇ, ਫਿਰ ਇਹ ਬਾਹਲੀ ਜ਼ਿਆਦਾ ਹੀ ਉਹ ਹੋ ਜਾਂਦੀ ਆ, ਹਨਾ। ਤੇ ਹੁਣ ਹਲਦੀ ਨੂੰ ਥੋੜ੍ਹਾ ਜਿਹਾ ਹੀ ਭੁੰਨਣਾ ਵਾ, ਜ਼ਿਆਦਾ ਨਹੀਂ, ਤੇ ਪਰ ਇਹਨੂੰ ਵੀ ਸਿਮ ਤੇ ਹੀ ਆਪਾਂ ਕਰਕੇ ਭੁੰਨਣਾ। ਕਿੰਨਾ ਸੋਹਣਾ ਕਲਰ ਬਣ ਗਿਆ। ਇੱਧਰ ਇੱਧਰ ਦੁੱਧ ਵੀ ਵੇਖੋ ਤੁਸੀਂ, ਬਹੁਤ ਸੋਹਣਾ ਬੋਇਲ ਹੋ ਗਿਆ ਤੇ ਹੁਣ ਉਹ ਵੀ ਵਿੱਚੇ ਹੀ ਮਿਕਸ ਹੋ ਜਾਣੀਆਂ ਨੇ। ਤੇ ਜਿਹੜੀਆਂ ਇਹ ਗਿਰੀਆਂ, ਇਹ ਥੋੜ੍ਹੀ ਦੇਰ ਬਾਅਦ ਪਾਉਣੀਆਂ ਨੇ, ਉੱਤੇ ਜੇ ਪਾਵੇ ਬਸ। ਹੁਣ ਬਿਲਕੁਲ ਆਪਣਾ ਦੁੱਧ ਤਿਆਰ ਵਰਗਾ ਹੀ ਆ। ਇਹ ਥੋੜ੍ਹੀਆਂ ਜਿਹੀਆਂ ਹੀ ਭੁੰਨਣੀਆਂ ਹੁੰਦੀਆਂ ਨੇ, ਜ਼ਿਆਦਾ ਨਹੀਂ ਇਹ ਵਿੱਚ ਕੁੱਕ ਕਰਨੀਆਂ। ਤੇ ਇੱਧਰ ਇਹ ਵੀ ਆਪਣਾ ਵਧੀਆ ਬਣ ਗਿਆ, ਭੁੱਜ ਗਈ ਹਲਦੀ ਵੀ ਵਿੱਚੇ ਹੀ ਭੁੱਜ ਗਈ, ਬੇਸਣ ਵੀ ਬਹੁਤ ਸੋਹਣਾ ਭੁੱਜ ਗਿਆ। ਹੁਣ ਆਪਣਾ ਦੁੱਧ ਬਿਲਕੁਲ ਤਿਆਰ ਬਰ ਤਿਆਰ ਆ। ਜਿਹੜੀ ਇਲਾਇਚੀ ਤੇ ਲੌਂਗ ਸੀ, ਉਹ ਆਪਾਂ ਬਾਅਦ ਚ ਪਾਉਣੇ ਆ, ਵੀ ਆਪਾਂ ਨੂੰ ਨਾਲੇ ਤਾਂ ਸਮੈਲ ਆਵੇ ਉਹਦੀ ਸੋਹਣੀ। ਤੇ ਮੈਂ ਪਾਊਡਰ ਜਿਹਾ ਬਣਾ ਲਿਆ ਸੀਗਾ, ਬਿਲਕੁਲ ਉਹਦਾ ਪਾਊਡਰ ਬਣਾ ਲਿਆ ਸੀਗਾ ਤੇ ਉਹ ਵੀ ਵਿੱਚ ਹੀ ਪਾ ਦਿੱਤੀਆਂ ਨੇ। ਤੇ ਹੁਣ ਆਹ ਆਪਣਾ ਸਾਰਾ ਬਿਲਕੁਲ ਤਿਆਰ ਆ ਤੇ ਇੱਧਰ ਹਲਦੀ ਵੀ ਪੂਰੀ ਭੁੱਜੀ ਹੋਈ ਆ। ਪੂਰੀ ਹਲਦੀ ਵਿੱਚ ਭੁੱਜ ਗਈ ਆ। ਹੁਣ ਤੁਸੀਂ ਕੀ ਕਰਨਾ ਹੈ, ਇਹ ਜਿਹੜਾ ਦੁੱਧ ਆ ਆਪਣਾ, ਇਹਨੂੰ ਥੋੜ੍ਹੇ ਜਿਹੇ ਨੂੰ ਚੱਕ ਕੇ ਇਸ ਪਤੀਲੇ 'ਚ ਪਾ ਲੈਣਾ ਵਾ। ਦੇਖੋ ਦੇਖੋ ਮਿਕਸ ਹੋ ਗਿਆ ਨਾ ਹੁਣ ਚੰਗੀ ਤਰ੍ਹਾਂ।
ਦੇਖੋ ਜੀ, ਦੁੱਧ ਬਹੁਤ ਸੋਹਣਾ ਤਿਆਰ ਹੋ ਗਿਆ। ਹੁਣ ਤੁਸੀਂ ਇਹਨਾਂ ਨੂੰ ਗਲਾਸਾਂ 'ਚ ਪਾ ਕੇ ਸਰਵ ਕਰਿਓ, ਨਾਲ ਸਪੂਨ ਜ਼ਰੂਰ ਦਿਓ, ਕਿਉਂਕਿ ਸੰਘਣਾ ਹੁੰਦਾ, ਇਸ ਕਰਕੇ ਤੁਹਾਨੂੰ ਨਾਲ ਸਪੂਨ ਦੇਣੇ ਜ਼ਰੂਰ ਚਾਹੀਦੇ ਆ। ਤੇ ਹੁਣ ਤੁਹਾਨੂੰ ਦੱਸਦੇ ਆ ਕਿਵੇਂ ਤੁਸੀਂ ਕੱਪ 'ਚ, ਪਹਿਲਾਂ ਕੱਪ 'ਚ ਵੱਡੇ 'ਚ ਪਾਉਣੀ ਆ, ਕਿਉਂਕਿ ਸਾਰਾ ਕੁਝ ਸੰਘਣਾ ਹੁੰਦਾ ਇਹ, ਇਸ ਕਰਕੇ ਤੁਹਾਨੂੰ ਕੱਪ ਵਿੱਚ ਪਾਉਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਫੇਰ ਪਾਇਓ ਗਲਾਸਾਂ 'ਚ। ਇਵੇਂ ਗਲਾਸਾਂ 'ਚ ਪਾ ਕੇ ਸਰਵ ਕਰਿਓ। ਆਹ ਦੇਖੋ ਜੀ, ਬਹੁਤ ਸੋਹਣਾ ਦੁੱਧ ਤਿਆਰ ਹੋਇਆ ਤੇ ਹੁਣ ਤੁਸੀਂ ਸਰਵ ਕਰ ਸਕਦੇ ਹੋ। ਦੇਖੋ ਜੀ, ਹਲਦੀ ਤੇ ਬੇਸਣ ਵਾਲਾ ਦੁੱਧ ਤਿਆਰ ਹੋ ਗਿਆ। ਤੁਸੀਂ ਇਹ ਆਪਣੇ ਬਜ਼ੁਰਗਾਂ ਨੂੰ, ਆਪਣੇ ਬੱਚਿਆਂ ਨੂੰ ਤੇ ਆਪ ਜ਼ਰੂਰ ਪੀਆ ਕਰੋ। ਸਰਦੀ ਦੇ ਵਿੱਚ ਇਹ ਵੀਕ 'ਚ ਇੱਕ ਵਾਰੀ ਤਾਂ ਤੁਹਾਨੂੰ ਜ਼ਰੂਰ ਪੀਣਾ ਚਾਹੀਦਾ, ਇਹ ਬਹੁਤ ਵਧੀਆ ਹੁੰਦਾ। ਤੇ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਅਸੀਂ ਤੁਹਾਨੂੰ ਮਿਲਦੇ ਹਾਂ ਨੈਕਸਟ ਵੀਡੀਓ ਨਾਲ। Thank you ਜੀ।